ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਝੋਨੇ ਵਾਲੇ ਭਰਾਵਾਂ ਦਾ ਸਪਰੇਹਾਂ ਦਾ ਫੁੱਲ ਜ਼ੋਰ ਆ ਜੀ ਹੁਣ। ਉਧਰੋਂ ਝੋਨੇ ਦਾ ਜ਼ੋਰ ਚੱਲ ਰਿਹਾ ਪੂਰਾ। ਕੋਈ ਝੋਨਾ ਨਿਸਰ ਗਿਆ, ਕੋਈ ਨਿਸਾਰੇ ਤੇ ਆ। ਜਿਹੜੀਆਂ ਪਛੇਤੀਆਂ ਵਰਾਇਟੀਆਂ ਉਹ ਗੋਭ ਭਰ ਰਹੀਆਂ ਨੇ ਜੀ, ਚਾਹੇ ਉਹ PR variety ਆ ਤੇ ਚਾਹੇ ਆਪਣੇ ਬਾਸਮਤੀ ਆ। ਜਿਹੜੇ ਬਾਸਮਤੀ ਵਾਲੇ ਵੀਰਾਂ ਦਾ ਝੋਨਾ ਥੋੜ੍ਹਾ ਜਿਹਾ ਜ਼ਿਆਦਾ ਨਿਸਰ ਗਿਆ, ਉਹ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਦੇਣ, ਸਵੇਰੇ 9 ਤੋਂ ਪਹਿਲਾਂ ਤੇ ਸ਼ਾਮ ਨੂੰ 4 ਤੋਂ ਬਾਅਦ ਖੇਤ ਦੇ ਵਿੱਚ ਨਾ ਵੜਨ। ਇਹਦੇ ਨਾਲ ਆਪਣਾ ਇੱਕ ਨੁਕਸਾਨ ਆ ਕਿ ਝੋਨੇ ਦਾ ਬੂਰ ਝੜਦਾ ਗਾ। ਜੇ ਬੂਰ ਝੜੂਗਾ ਤਾਂ ਆਪਣੀ ਕੁਆਲਿਟੀ 'ਚ ਵੀ ਫਰਕ ਪਊਗਾ ਤੇ ਝਾੜ 'ਚ ਵੀ ਪਊਗਾ। ਜਿਨ੍ਹਾਂ ਨੇ ਅਗੇਤਾ ਝੋਨਾ ਲਾਇਆ ਬਾਸਮਤੀ ਵਾਲੇ ਵੀਰ ਨੇ, ਉਹ ਚਾਹੇ ਐਮੀ ਸਟਾਰ ਵੀ ਕਰ ਸਕਦੇ ਨੇ, ਇਹ ਵੀ ਫੰਗਸ ਨੂੰ ਕੰਟਰੋਲ ਕਰੂਗਾ, ਬਲਾਸਟ ਨੂੰ ਰੋਕੂਗਾ, ਜਾਂ ਇਸ ਤੋਂ ਵੀ ਵਧੀਆ ਕਰਨਾ ਆਪਾਂ ਟੌਪ ਦਾ ਤਾਂ ਨਟੀਵੋ ਵਰਤਣਾ। ਇਹ ਹਰ ਤਰ੍ਹਾਂ ਦੀ ਫੰਗਸ ਨੂੰ, ਬਲਾਸਟ ਨੂੰ ਇਹ ਕੰਟਰੋਲ ਕਰੂਗਾ, ਝੋਨੇ 'ਤੇ ਹਰਾਪਨ ਵੀ ਜ਼ਿਆਦਾ ਰੱਖੂਗਾ। ਨਟੀਵੋ ਦੀ ਡੋਜ਼ ਹੈ ਜੀ 160 ਗ੍ਰਾਮ ਕਿੱਲੇ ਦੀ, ਇਹ ਤਕਰੀਬਨ 6400 ਰੁਪਏ ਕਿਲੋ ਮਿਲ ਜੂਗਾ ਜੀ ਆਪਾਂ ਨੂੰ। ਨਟੀਵੋ ਦੇ ਨਾਲ ਤੁਸੀਂ ਹੌਪਰ ਵਾਲੀ ਵੀ ਪਾਉਣੀ ਪਊ ਆਪਾਂ ਨੂੰ। ਹੌਪਰ ਵਾਲੀ ਚੈਸ ਆਪਾਂ ਨੂੰ ਮਿਲ ਜੂ ਕੋਰਾ ਮੰਡਲ ਦੀ 1500 ਰੁਪਏ ਕਿਲੋ, ਜਾਂ ਇਹਦੇ 150 ਇਹ ਤੋਂ ਘੱਟ ਹੋਊ ਹੋਰ ਕੰਪਨੀ ਦਾ ਜਾਂ ਵੱਧ ਹੋਊਗਾ। ਜੇ ਆਪਣੇ ਝੋਨੇ ਦੇ ਵਿੱਚ ਬਰਾਊਨ ਰੰਗ ਦਾ ਟਿੱਡਾ ਜਿਹੜਾ ਭੂਰਾ ਜਿਹਾ, ਜਿਹੜਾ ਪੱਤਾ ਲਪੇਟ ਸੁੰਡੀ ਪੈਦਾ ਕਰਦਾ ਆਂਡੇ ਦੇ ਦੇ ਕੇ, ਉਹ ਜ਼ਿਆਦਾ ਆ, ਫਿਰ ਤਾਂ ਚੈਸ ਦੇ ਨਾਲ ਤੁਸੀਂ ਪਾ ਦਿਓ ਪ੍ਰੋਕਲੈਮ 100 ਗ੍ਰਾਮ ਕਿੱਲੇ ਦੀ। ਜੇ ਉਹ ਹੈ ਨਹੀਂ ਫਿਰ ਅਕਟਾਰਾ ਪਾ ਦਿਓ। ਅਕਟਾਰਾ ਦਾ ਬੈਨੀਫਿਟ ਆਪਾਂ ਨੂੰ ਇਹ ਆ, ਇੱਕ ਤਾਂ ਇਹ ਪੱਤੇ ਨੂੰ ਵੀ ਕੰਟਰੋਲ ਕਰੂਗਾ ਆਪਣੇ ਜਿਹੜਾ ਸੁੰਡੀ ਪੈਦਾ ਕਰਦਾ ਟਿੱਡਾ ਜਾਂ ਉਸ ਨੂੰ, ਪੱਤਾ ਲਪੇਟ ਸੁੰਡੀ ਨੂੰ, ਅਤੇ ਇੱਕ ਇਹ ਚੈਸ ਦਾ ਰਿਜ਼ਲਟ ਵਧਾਊਗਾ। ਇਹਦੇ ਨਾਲ ਬਾਸਮਤੀ ਦੇ ਵਿੱਚ ਗਰਦਨ ਮਰੋੜ, ਘੰਡੀ ਰੋਗ ਆ ਵਰਗੇ ਵੀ ਬਲਾਸਟ ਆਉਣਗੇ, ਬਿਮਾਰੀ ਪੈਦਾ ਹੁੰਦੀ ਆ। ਇਹ ਤੋਂ ਤੁਸੀਂ ਫਿਊਜੀ ਵਨ ਕਰ ਸਕਦੇ ਹੋ। ਫਿਊਜੀ ਵਨ 720-30 ਰੁਪਏ ਦਾ ਆ ਜਾਊਗਾ ਲੀਟਰ, ਨਾਮ ਵਾਲੀ ਟਾਟਾ ਦਾ ਓਰੀਜਨਲ। 400 ml ਕਿੱਲੇ ਦੀ ਡੋਜ਼ 2.5 ਕਿੱਲਿਆਂ ਦੇ ਵਿੱਚ 1 ਲੀਟਰ ਮਿਲ ਜੂ। ਜੇ ਤੁਸੀਂ ਫਿਊਜੀ ਵਨ ਨਹੀਂ ਪਾਉਣੀ ਤਾਂ ਆਪਣੇ ਟਰਾਈਸਾਈਕਲਾਜ਼ੋਲ ਜਿਹੜੀਆਂ ਪੁੜੀਆਂ ਜਿਹੀਆਂ ਆਉਂਦੀਆਂ ਉਹ ਪੈ ਜਾਣਗੀਆਂ। ਉਹਨਾਂ ਦੀ ਕੀਮਤ ਦਾ ਪਤਾ ਨਹੀਂ ਕਿਉਂਕਿ ਇਸ ਵਾਰ ਆਪਾਂ ਉਹ ਕੀਤੀ ਨਹੀਂ। ਉਹਦਾ ਆਪਾਂ ਨੂੰ ਨੁਕਸਾਨ ਇਹ ਆ, ਜੇ ਉਹਦੀ ਡੋਜ਼ ਜ਼ਿਆਦਾ ਪੈ ਗਈ ਜਾਂ ਝੋਨੇ 'ਤੇ ਡਾਇਰੈਕਟ ਵੱਜਿਆ ਫੁਹਾਰਾ ਸਿੱਧਾ, ਤਾਂ ਉਹ ਪੱਤਿਆਂ ਨੂੰ ਲਾਲ ਕਰਨਗੀਆਂ ਅਤੇ ਦਾਣੇ ਦਾਗੀ ਕਰਨਗੀਆਂ। ਉਹਦੇ ਨਾਲੋਂ ਆਪਾਂ ਨੂੰ ਫਾਇਦਾ ਇਹੀ ਆ ਵੀ ਫਿਊਜੀ ਵਨ ਹੀ ਵਰਤੋ। ਜਿਹੜੇ ਵੀਰਾਂ ਦਾ ਝੋਨਾ ਨਸਾਰੇ 'ਤੇ ਘੱਟ ਆ ਜਾਂ ਗੋਭ ਭਰ ਰਿਹਾ, ਜਿਵੇਂ ਪਛੇਤੀਆਂ ਵਰਾਇਟੀਆਂ 1509 ਹੋ ਗਈ, 1847 ਹੋ ਗਈ ਜਾਂ 1692 ਆ, ਉਹ ਹਲਕਾ ਜਿਹਾ ਫੰਗੀਸਾਈਡ ਵੀ ਮਾਰ ਸਕਦੇ ਨੇ, ਚਾਹੇ ਕਸਟੋਡੀ ਵੀ ਮਾਰ ਦਿਓ ਤੁਸੀਂ। ਹੌਪਰ ਵਾਲੀ ਤਾਂ ਨਾਲ ਹੁਣ ਪਾਉਣੀ ਪਊ, ਓਸ਼ੀਨ ਵੀ ਪਾ ਸਕਦੇ ਹੋ ਜਾਂ ਅਕਟਾਰਾ। ਜੇ ਆਪਣੇ ਹੌਪਰ 2-3 ਸਟੇਜ ਤੋਂ ਜ਼ਿਆਦਾ ਹੋ ਗਿਆ, ਇੱਕ ਬੂਝੇ ਦੀ ਜੜ 'ਚ ਮੰਨ ਲਾ 3-4 ਹੋ ਗਏ ਹੌਪਰ ਦੇ ਦਾਣੇ ਜੇ ਉਹ ਮੱਛਰ ਜਾਂ, ਫਿਰ ਤੁਸੀਂ ਚੈਸੀ ਵਰਤਿਓ, ਇਹਦਾ ਵਧੀਆ ਰਿਜ਼ਲਟ ਮਿਲੂਗਾ ਚੈਸ ਦਾ ਵੀ ਤੁਹਾਨੂੰ।
ਹੁਣ ਇਹ ਪਹਿਲਾਂ ਕਰਾਂਗੇ, ਉਦੋਂ ਬਾਅਦ ਕੰਟਰੋਲ 'ਚ ਰੱਖੂਗੀ। ਤੇ ਜਿਹੜੇ PR ਵਾਲੇ ਵੀਰ ਨੇ ਆਪਣੇ, ਜਿਨ੍ਹਾਂ ਦੇ ਵਿੱਚ ਹਲਦੀ ਰੋਗ ਆਉਂਦਾ, ਜਿਵੇਂ 126 ਵੈਰਾਈਟੀ ਹੋ ਗਈ ਜਾਂ ਇੱਕ ਦੋ ਵੈਰਾਈਟੀਆਂ ਹੋਰ ਨੇ, ਉਹ ਫੰਗੀਸਾਈਡ ਮਾਰਨਗੇ ਤਾਂ ਉਹ ਕੋਰਟੇਵਾ ਕੰਪਨੀ ਦਾ ਗਲੇਲੀਓ ਵੇ ਵਰਤਣ। ਹਲਦੀ ਰੋਗ ਨੂੰ ਰੋਕਣ ਵਾਸਤੇ ਸਭ ਤੋਂ ਸਿਰਾ ਫੰਗੀਸਾਈਡ ਆ ਇਹ। ਇਹ ਦਾਣਿਆਂ ਦੀ ਚਮਕ ਵੀ ਵਧਾਊਗਾ। ਤਕਰੀਬਨ 1500-1600 ਰੁਪਏ ਦਾ ਇਹਦਾ ਲੀਟਰ ਆ ਜੂ, 2.5 ਕਿੱਲਿਆਂ ਦੇ ਵਿੱਚ ਪਊ 1 ਲੀਟਰ। ਹਲਦੀ ਰੋਗ ਤੇ ਫੁੱਲ ਕੰਟਰੋਲ ਕਰੂ 15 ਤੋਂ 20 ਦਿਨ ਇਹ। ਤੇ ਆਪਣੇ ਜਿਹੜਾ ਤੁਸੀਂ ਢੋਲ ਦੇ ਵਿੱਚ ਫਾਰਮੂਲਾ ਵਰਤਣਾ, FIR ਨਾਂ ਤੋਂ ਧਿਆਨ ਰੱਖੋ। F ਦਾ ਮਤਲਬ ਫੰਗੀਸਾਈਡ ਕੋਈ ਵੀ, I ਦਾ ਮਤਲਬ ਇਨਸੈਕਟੀਸਾਈਡ ਤੇ R ਦਾ ਮਤਲਬ ਕੋਈ ਵੀ ਜਿਹੜਾ ਲਲ ਪਲ ਤੁਸੀਂ ਇਸ ਤੋਂ ਇਲਾਵਾ ਪਾ ਰਹੇ ਹੋ ਉਹ। ਤੇ ਜੇ ਝੋਨਾ ਤੁਹਾਡਾ ਨਿਸਰ ਗਿਆ, ਇੱਕ ਗੱਲ ਦਾ ਧਿਆਨ ਰੱਖਣਾ ਜ਼ਰੂਰ, ਦੁਪਹਿਰੇ ਸਪਰੇਅ ਕਰਨੀ ਆ। ਜੇ ਸਵੇਰੇ ਜਾਂ ਸ਼ਾਮ ਨੂੰ ਕਰਦੇ ਹੋ ਤਾਂ ਉਹਦਾ ਆਪਾਂ ਨੂੰ ਥੋੜ੍ਹਾ ਜਿਹਾ ਨੁਕਸਾਨ ਹੀ ਉਠਾਉਣਾ ਪਊਗਾ ਸਪਰੇਅ ਕਰਨ ਦਾ, ਇਹਦਾ ਬੂਰ ਝੜੂਗਾ। ਤੇ ਆਪਾਂ ਵਾਹਣ ਦੇ ਵਿੱਚ ਜ਼ਿਆਦਾ ਵੜਨਾ ਨਹੀਂ ਹੁਣ ਜਿਹੜੇ ਝੋਨੇ ਜ਼ਿਆਦਾ ਨਿਸਰ ਗਏ। ਤੇ ਪਾਣੀ ਦਾ ਵੀ ਵੀਰ ਨੇ ਧਿਆਨ ਰੱਖਣਾ, ਆਪਾਂ ਭਰ ਕੇ ਰੱਖਣਾ ਵਾਹਣ, ਥੋੜ੍ਹਾ ਜਿਹਾ ਭਰਤਾ ਸੁਕਾ ਤਾ, ਹਵਾ ਲੱਗਣੀ ਵੀ ਜ਼ਰੂਰੀ ਹੈ, ਧਰਤੀ ਗਿੱਲੀ ਰਵੇ, ਜਮਾ ਸੁੱਕੇ ਨਾ। ਸੁਕਾ ਤਾ ਭਰਤਾ, ਸੁਕਾ ਤਾ ਭਰਤਾ, ਇੱਦਾਂ ਹੀ ਲਾਉਣਾ ਗਾ ਜੀ। ਧੰਨਵਾਦ ਜੀ।